ਇਹ ਬਾਈ ਤੋਂ ਆਪਾਂ ਜਾਣਕਾਰੀ ਲੈਂਦੇ ਆ ਵੀ ਕਿਹੜੀ ਦਵਾਈ ਹੈ ਇਹ, ਕਿਵੇਂ ਛਿੜਕਣੀ ਹੈ, ਕਿੰਨੀ ਛਿੜਕਣੀ ਹੈ ਇਹ ਕਿੱਲੇ ਦੀ। ਇਹ ਭਰਦੇ ਹਾਂ ਆਪਾਂ ਢੋਲ ਤੇ ਤੁਹਾਨੂੰ ਦੱਸਾਂਗੇ ਫਿਰ ਕਿਹੜੀ ਦਵਾਈ ਛਿੜਕਣੀ ਹੈ ਇਹਦੇ ਉੱਤੇ। ਆਹ ਆਪਣਾ ਝੋਨਾ ਗਾ ਸਾਰਾ, ਇਹਦੇ ਸੁੰਡੀ ਵਾਲੀ ਦਵਾਈ ਛਿੜਕਣ ਲੱਗੇ ਆ ਬਸ ਹੁਣ ਆਪਾਂ।
ਪਾਣੀ ਪਾ ਕਰਾਂ ਬਾਲਟੀ ਜਾ।
ਕਿੱਲੇ ਦੀ?
ਇਹ 4 ਕਿੱਲਿਆਂ ਦਾ ਲੀਟਰ ਆ।
4 ਕਿੱਲਿਆਂ ਦਾ ਲੀਟਰ।
ਹਾਂ, ਹੁਣ ਆਪਾਂ 3 ਕਿੱਲਿਆਂ 'ਚ ਪਾਵਾਂਗੇ ਇੱਕ ਢੋਲ ਇਹ।
ਢੋਲ ਆਪਾਂ 3 ਕਿੱਲਿਆਂ ਦੇ ਵਿੱਚ ਪਾਵਾਂਗੇ।
ਹਾਂ, ਜਾਂ ਉਹ ਲਿਆ ਉਹ ਢੱਕਣ। ਕਿੱਲੇ ਦੀ ਦਵਾਈ ਕੱਢਣੀ ਆਪਾਂ ਚੋਂ, 4 ਕਿੱਲੇ ਲੀਟਰ ਆ।
ਅੱਛਾ, ਉਹ ਵੀ
ਆਹ ਹਰਾ ਢੱਕਣ ਦੀ ਦਵਾਈ ਹਿਲਾ ਲਈ, ਜੰਮੀ ਪਈ ਆ ਥੱਲੇ।
ਅੱਛਾ।
ਦਵਾਈ ਜਦੋਂ ਪਾਉਣੀ ਆ ਹਿਲਾ ਕੇ ਪਾਵੇ, ਥੱਲੇ ਜੰਮੀ ਹੁੰਦੀ ਆ ਦਵਾਈ।
ਐ ਕਹੇ ਮੈਂ ਕਿਹਾ ਕਿਤੇ ਦਵਾਈ
ਹੋਰ ਇਹਨੂੰ ਹਿਲਾ ਲੈ ਚੰਗੀ ਤਰ੍ਹਾਂ।
ਮੈਂ ਕਿਹਾ ਪਤਾ ਨਹੀਂ ਕਿਹੜਾ ਮੇਰੀ ਢੱਕਣ ਵਰਗੀ ਆ।
ਕੱਢ ਲਾਂਗੇ ਆਪਾਂ ਕੋਈ ਨਾ। ਉਹ ਕਿੱਲੇ ਕੁ ਦੀ ਰਹਿ ਗਈ ਇਹ ਚ।
ਨਹੀਂ ਜਾਇਜ਼ਾ ਲਾਤਾ ਬਸ ਕਿੱਲੇ ਦੀ ਰਹਿ ਗਈ।
ਹੋਰ ਐਂ ਜਾਇਜ਼ਾ ਲਾ ਦਈਦਾ।
ਇਸ ਤੋਂ ਬਾਅਦ ਆਹ ਆ ਗਈ, ਇਹ ਕਿੰਨੀ ਪਊਗੀ ਕਿੱਲੇ 'ਚ?
ਇਹ ਸੁੰਡੀ ਵਾਲੀ ਆ।
ਜੁਕਮੋ।
ਜਫਨਾ ਜਪਣਾ ਵਾ, ਲਿਆ ਪਲਾਸ ਜਪਣਾ ਵਾ।
ਚੱਕ ਪਲਾਸ।
ਇੱਥੇ ਪਈ ਹੈ ਜੀ।
ਜਪਣਾ ਵਾ ਇਹ, ਪਲਾਸ ਲਿਆ।
ਇਹ ਉਹ ਆ ਦੂਜਾ ਆਪਣਾ ਨਰਾਲਾ ਬਾਬਾ।
ਜਫਾਨਾ ਹੈ। ਹੂੰ।
ਨਰਾਲੇ ਬਾਬੇ ਵਾਲੀ ਦਵਾਈ ਹੈ ਇਹ, ਸੁੰਡੀ ਦੀ ਬਣਾਈ ਹੈ ਉਹਨੇ ਸਪੈਸ਼ਲ ਡੇਰੇ 'ਚ।
ਹੋਰ ਲਿਆ ਭੱਜ ਕੇ ਚੱਕ ਕੇ।
ਲੀਟਰ ਜਾਂ
ਹਾਂ, ਇਹ 2.5 ਕਿੱਲਿਆਂ ਦਾ ਨਾ ਇੱਕ।
ਹੈ।
50 ਗ੍ਰਾਮ ਪਾਉਣੀ ਆ ਚੁੱਪ ਇਹ।
ਉਸ ਸਟਿੱਕਰ ਹੈ ਜੀ।
ਚੱਕ। 2.5 ਕਿੱਲਿਆਂ ਦਾ ਇੱਕ ਸੀਗਾ।
ਆਹ ਕਿੰਨੀ ਆ ਕਿੱਲੇ ਦੀ?
ਇਹਦਾ ਉਹ ਆ, ਮੋਨੋ ਆ। ਤੇ ਮੋਨੋ ਆ, 250 ਗ੍ਰਾਮ ਪਾਉਣੇ ਕਿੱਲੇ ਦੀ। ਆ ਘੋਲ ਦਵਾਈ ਲਿਆ ਦਾ ਬੜਾ ਉਹ।
ਏ ਮਾਰ ਦੇ ਟੱਕਾ ਜੇ।
ਕਿੱਧਰ ਤੁਰਿਆ ਫਿਰਦਾ?
ਇਹਦਾ ਮਾਰਨਾ ਟੱਕਾ ਆ।
ਉਹਨੂੰ ਮੀਂਹ ਲੈ ਪੁੱਛਦਾ ਤੁਸੀਂ ਦਵਾਈ ਛਿੜਕਣ ਲੱਗਣਾ ਭਾਵੇਂ 1 ਵਜੇ ਤੋਂ ਆਇਆ। 2.5 ਕਿੱਲਿਆਂ ਦੀ ਆ 500 ਗ੍ਰਾਮ ਹੈ, 500 ਗ੍ਰਾਮ 2.5 ਕਿੱਲਿਆਂ ਦੀ ਆ। 200 ਗ੍ਰਾਮ ਪਾ ਦੀ, 200 ਗ੍ਰਾਮ ਹੀ ਪਾਉਣੇ ਕਿੱਲੇ ਦੀ। ਬਸ। ਸਟਿੱਕਰ ਤੇ ਖੋਲਿਆ ਹਜੇ ਹੈ? ਤਾਂ ਸਟਿੱਕਰ ਪਾਉਣਾ ਆਪਾਂ ਇਹ 'ਚ। ਇਹਨਾਂ ਦਵਾਈ ਲੈਂਦੀ ਨਹੀਂ, ਵੱਧ ਕੰਮ ਕਰਦੀ ਹੈ। ਘੁਲ ਗਈ ਉਹ ਦੇਖ।
ਕਿੰਨਾ ਪੈਂਦਾ ਹੈ ਕਿੱਲੇ ਦਾ?
ਇਹ ਸੀਸੀ 2.5 ਕਿੱਲਿਆਂ ਦੀ ਹੈ। ਦਵਾਈ ਹਿਲਾ ਦੇ ਵਾਲਾ ਛੱਡ ਕੇ ਉਹ ਪਾਈਪ, ਫਿਰ ਪਾਵਾਂਗੇ ਬਾਅਦ ਚ, ਨਹੀਂ ਝੱਗ ਵਾਲੀ ਬਾਜੂ। ਚੱਲ ਚੱਲ, ਰੇਸ ਕਰ ਲੈ ਮਾੜੀ ਜਿਹੀ। ਬਸ।
ਹਾਂ, ਕਿਵੇਂ? ਆ ਡੇਢ ਲੋਟ ਛੜਕਾ, ਉਹ ਤੋਂ ਪੈਰ ਖਿੱਚ ਲਾਂਗੇ, ਬਸ ਬੰਦ ਕਰ ਲਾ।
ਉਸਤਾਦ ਜੀ ਪਹਿਲਾਂ ਮੂਹਰੇ ਲੰਘ ਗਏ, ਨਹੀਂ ਇਹਨੂੰ ਬਹੁਤ ਗਲ ਭਰਾਉਣੀ ਸੀਗੀ। ਉਹ ਜਾਂਦੇ ਉਸਤਾਦ ਜੀ। ਤੇ ਬਾਪੂ ਤੇ ਬਾਈ ਕਰੀ ਜਾਂਦੇ ਆ ਬਿਉਂਤਬੰਦੀ ਵੀ ਕਿਹੜੇ ਪਾਸਿਓਂ ਛਿੜਕਣ ਲੱਗਣਾ ਗਾ। ਜਿਹੜਾ ਇਹ ਵਾਹਣ ਹੈਗਾ, ਇਹ ਤਿਕੋਣਾ ਜਿਹਾ ਵਾਹਣ ਹੈਗਾ, ਤਾਂ ਇਹ ਹੁਣ ਲਾ ਰਹੇ ਆ ਹਿਸਾਬ ਕਿਤਾਬ ਵੀ ਕਿੱਧਰੋਂ ਛਿੜਕਣ ਲੱਗੀ ਹੈ।